ਜੇ ਮਨਿੰਦਰਜੀਤ ਸਿੱਧੂ ਨੂੰ ਉਹਨਾਂ ਨੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਦੇ ਪੰਜਾਬ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਚੇਤੇ ਰੱਖਣਾ ਚਾਹੀਦਾ ਕਿ ਇਹਦੇ ਨਤੀਜੇ ਜਿਹੜੇ ਠੀਕ ਨਹੀਂ ਨਿਕਲਣਗੇ। ਬਲਕਾਰ ਸਿੱਧੂ ਨੂੰ ਐ ਲੱਗਦਾ ਕਿ ਮੈਂ ਆਪਣੇ ਵਰਕਰਾਂ ਬਾਰੇ, ਜਿਨ੍ਹਾਂ ਨੂੰ ਇਹ ਵਲੰਟੀਅਰ ਕਹਿੰਦੇ ਆ, ਤੇ ਉਹਨਾਂ ਦੀਆਂ ਪਤਨੀਆਂ ਬਾਰੇ ਜੋ ਘਟੀਆ ਦਰਜੇ ਦੀ ਸ਼ਬਦਾਵਲੀ ਵਰਤੀ ਆ, ਉਹ ਜਸਟੀਫਾਈਡ ਆ।
ਜੀ ਜੀ ਹੂੰ
ਕਿ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਹੈਗਾ, ਉਹਨਾਂ ਨੂੰ ਖੁਦ ਇਹ ਪਰਚਾ ਜਿਹੜਾ ਰੱਦ ਕਰਨ ਵਾਸਤੇ ਮਜਬੂਰ ਆ ਉਹ ਹੋਣਾ।
ਹੂੰ
ਜਿਨ੍ਹਾਂ ਨੂੰ ਕਹਿੰਦੇ ਅਸੀਂ ਬਹੁਤ ਸਨਮਾਨ ਦੇਣਾ, ਚੜੇ ਮਹੀਨੇ 1000 ਰੁਪਏ ਉਹਨਾਂ ਦੇ ਖਾਤਿਆਂ 'ਚ ਪਾਊਂਗਾ, ਠੀਕ ਆ, ਉਹਨਾਂ ਨੂੰ ਇਹੋ ਜਿਹਾ ਸਨਮਾਨ ਦੇ ਰਹੇ ਅੱਧੇ ਹਿੱਸੇ ਨੂੰ ਕਿ ਉਹਨਾਂ ਬਾਰੇ ਅੱਤ ਦਰਜੇ ਦੀ ਘਟੀਆ ਸ਼ਬਦਾਵਲੀ ਵਰਤ ਰਹੇ ਹੈਗੇ ਆ।
ਹੂੰ ਹੂੰ ਬਿਲਕੁਲ। ਹੂੰ ਹੂੰ
ਇਹਨਾਂ ਨੂੰ ਐ ਆ ਕਿ ਹੁਣ ਜਿਹੜਾ ਹੈਗਾ ਅਸੀਂ ਫਲੈਕਸਾਂ ਦੇ ਰਾਹੀਂ ਜਾਂ ਐਡਵਰਟਾਈਜ਼ਮੈਂਟ ਦੇ ਰਾਹੀਂ ਜਾਂ ਮੀਡੀਆ ਨੂੰ ਡਰਾ ਕੇ ਆਪਣੀ ਜਿਹੜੀ ਘਟੀਆ ਕਾਰਗੁਜ਼ਾਰੀ ਤੇ ਪਰਦਾ ਪਾ ਸਕਦੇ ਆ, ਇਹ ਪਰਦਾ ਜਿਹੜਾ ਹੈਗਾ ਉਹ ਪੈਣਾ ਨਹੀਂ ਹੈਗਾਗਾ।
ਹੂੰ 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 Lok Awaz TV ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਦੇ ਉੱਪਰ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਹਵਾਲਾ ਇਹ ਦਿੱਤਾ ਜਾਂਦਾ ਆ ਕਿ ਬਲਕਾਰ ਸਿੱਧੂ ਹੋਰਾਂ ਦੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਆਡੀਓ ਜਿਹੜੀ ਆ ਉਹ ਵਾਇਰਲ ਹੁੰਦੀ ਆ, ਉਸ ਦਾ ਹਵਾਲਾ ਦੇ ਕੇ ਉਹਨਾਂ ਦੇ ਨਿੱਜੀ ਸਹਾਇਕ ਦੇ ਵੱਲੋਂ ਪਰਚਾ ਦਰਜ ਜਿਹੜਾ ਹੈਗਾ ਕਰਵਾਇਆ ਜਾਂਦਾ ਤੇ ਇਸ ਦੀ ਨਿਖੇਧੀ ਜਿਹੜੀ ਆ social ਮੀਡੀਆ ਦੇ ਉੱਪਰ ਤੁਸੀਂ ਆਮ ਜਿਹੜਾ ਦੇਖ ਰਹੇ ਹੋ। ਮੇਰੇ ਨਾਲ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਣਗੇ, ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਰਿਹਾ ਮੀਟਰ ਦਾ।
ਹਾਂ, ਸ਼ੁਕਰੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਇਸ ਪਰਚੇ ਨੂੰ ਜਿਹੜਾ ਬਲਕਾਰ ਸਿੱਧੂ ਹੋਰਾਂ ਦੇ ਨਿੱਜੀ ਸਹਾਇਕ ਦੇ ਵੱਲੋਂ ਮਨਿੰਦਰਜੀਤ ਦੇ ਉੱਪਰ ਕਰਵਾਇਆ ਗਿਆ?
ਦੇਖੋ, ਇਹ ਪਹਿਲੀ ਤਾਂ ਗੱਲ ਇਹ ਕਿ ਆਮ ਆਦਮੀ ਪਾਰਟੀ ਸਰਕਾਰ ਦੀ ਤੇ ਉਹਨਾਂ ਦੇ ਵਿਧਾਇਕ ਬਲਕਾਰ ਸਿੱਧੂ ਦੀ ਇਹ ਬਿਲਕੁਲ ਹੀ ਨੀਵੇਂ ਪੱਧਰ ਦੀ ਹਰਕਤ ਆ।
ਹੂੰ
ਇੱਕ ਪਾਸੇ ਤਾਂ ਇੱਥੇ ਇਹ ਕਿਹਾ ਜਾਂਦਾ ਕਿ ਲੋਕਾਂ ਨੂੰ ਬੋਲਣ ਦਾ ਅਧਿਕਾਰ ਆ,
ਜੀ
ਲੋਕਾਂ ਦੇ ਬੋਲਣ ਦੇ ਅਧਿਕਾਰ ਤੇ ਡਾਕਾ, ਤੇ ਦੂਸਰੇ ਪਾਸੇ ਬਲਕਾਰ ਸਿੱਧੂ ਨੂੰ ਕਿਸੇ ਬਾਰੇ ਵੀ ਘਟੀਆ ਸ਼ਬਦਾਵਲੀ ਵਰਤਣ ਦਾ, ਆਪਣੇ ਵਲੰਟੀਅਰਾਂ ਦਾ ਤੇ ਉਹਨਾਂ ਦੀਆਂ ਪਤਨੀਆਂ ਬਾਰੇ ਉਸ ਤੋਂ ਘਟੀਆ ਸ਼ਬਦਾਵਲੀ ਵਰਤਣ ਦਾ ਉਹ ਆਪਣਾ ਅਧਿਕਾਰ ਸਮਝਦੇ ਆ।
ਜੀ, ਹੂੰ ਹੂੰ
ਬਲਕਾਰ ਸਿੱਧੂ ਨੂੰ ਐ ਲੱਗਦਾ ਕਿ ਮੈਂ ਆਪਣੇ ਵਰਕਰਾਂ ਬਾਰੇ, ਜਿਨ੍ਹਾਂ ਨੂੰ ਇਹ ਵਲੰਟੀਅਰ ਕਹਿੰਦੇ ਆ, ਤੇ ਉਹਨਾਂ ਦੀਆਂ ਪਤਨੀਆਂ ਬਾਰੇ ਜੋ ਘਟੀਆ ਦਰਜੇ ਦੀ ਸ਼ਬਦਾਵਲੀ ਵਰਤੀ ਆ, ਉਹ ਜਸਟੀਫਾਈਡ ਆ।
ਜੀ ਜੀ ਹੂੰ ਹੂੰ
ਤੇ ਉਹ ਸ਼ਬਦਾਵਲੀ ਜਿਹੜੀ ਹੈਗੀ ਆ ਉਹਨਾਂ ਦੀ ਹੋਈ ਆਵਾਜ਼ ਆ, ਉਹ ਵਾਇਰਲ ਹੋਈ ਆ ਤੇ ਜਿਹੜੇ ਚੈਨਲ ਤੇ ਚੱਲੀ ਆ, ਦੱਸਿਆ ਜਾ ਰਿਹਾ ਕਿ ਆਹ ਲੋਕਾਂ ਦੇ ਨੁਮਾਇੰਦੇ ਆ ਕਿ ਆਪਣੇ ਵਰਕਰਾਂ ਬਾਰੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਆ।
ਹੂੰ ਹੂੰ
ਇਸ ਗੱਲ ਤੇ ਮਨਿੰਦਰਜੀਤ ਸਿੱਧੂ ਤੇ ਜਿਹੜਾ ਪਰਚਾ ਦਰਜ ਕੀਤਾ ਜਾਂਦਾ, ਤਾਂ ਇਹ ਬਿਲਕੁਲ ਹੀ ਜਿਹਨੂੰ ਕਹਿੰਦੇ ਘਟੀਆ ਕਿਸਮ ਤਰ੍ਹਾਂ ਦੀ ਕਾਰਵਾਈ ਪੰਜਾਬ ਸਰਕਾਰ ਦੀ ਔਰ ਆਮ ਆਦਮੀ ਪਾਰਟੀ ਦੀ ਆ ਔਰ ਉਹਨਾਂ ਦੇ ਐਮਐਲਏਆਂ ਦੀ ਆ।
ਹੂੰ ਹੂੰ ਹੂੰ
ਚਾਹੀਦਾ ਤਾਂ ਇਹ ਸੀਗਾ ਕਿ ਆਮ ਆਦਮੀ ਪਾਰਟੀ ਜੇ ਉਹਦੇ ਚ ਕੋਈ ਥੋੜੀ ਬਹੁਤ ਵੀ ਨੈਤਿਕਤਾ ਹੁੰਦੀ ਤਾਂ ਉਹ ਬਲਕਾਰ ਸਿੱਧੂ ਤੇ ਫੌਰੀ ਕਾਰਵਾਈ ਕਰਦੀ।
ਹੂੰ
ਕਿ ਬਈ ਆਪਣੀ ਪਾਰਟੀ ਤਾਂ ਆਪਾਂ ਕਹਿੰਦੇ ਸੀ ਕਿ ਵਲੰਟੀਅਰਾਂ ਦੀ ਪਾਰਟੀ ਆ, ਜਿਹੜੇ ਵਲੰਟੀਅਰਾਂ ਦੇ ਸਿਰ ਤੇ ਆ, ਕੋਈ ਵੀ ਵਲੰਟੀਅਰ MLA ਬਣ ਸਕਦਾ, ਕੋਈ ਵੀ ਵਲੰਟੀਅਰ ਮੁੱਖ ਮੰਤਰੀ ਬਣ ਸਕਦਾ। ਉਹਨਾਂ ਦੇ ਵਲੰਟੀਅਰਾਂ ਦਾ ਤੇ ਉਹਨਾਂ ਦੀਆਂ ਪਰਿਵਾਰ ਦੀਆਂ ਔਰਤਾਂ ਬਾਰੇ ਘਟੀਆ ਸ਼ਬਦਾਵਲੀ ਵਰਤਣ ਵਾਲੇ ਆਪਣੇ ਆਗੂ ਤੇ ਕਾਰਵਾਈ ਕਰਨ ਦੀ ਬਜਾਏ ਉਹਦੇ ਕਹਿਣ ਤੇ ਉਹਦੀ ਇਸ ਹਰਕਤ ਨੂੰ ਲੋਕਾਂ ਦੇ ਸਾਹਮਣੇ ਲਿਆਉਣ ਤੇ ਜਿਹੜੀ ਮਨਿੰਦਰਜੀਤ ਸਿੱਧੂ ਤੇ ਕਾਰਵਾਈ ਕੀਤੀ ਹੈਗੀ ਆ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਇਹਦੀ ਨਿਖੇਧੀ ਕਰਦੇ ਹਾਂ ਤੇ ਬਿਲਕੁਲ ਹੀ ਲੋਕਾਂ ਦੀ ਇਹਨੂੰ ਕਹਿੰਦੇ ਕਿ ਇਹ ਆਵਾਜ਼ ਬੰਦੀ ਕਰਨ ਦੀ ਕੋਸ਼ਿਸ਼ ਹੈਗੀ ਆ, ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਜਿਹੜਾ ਉਹ ਨਹੀਂ ਕੀਤਾ ਜਾਊਗਾ।
ਕੀ ਲੱਗਦਾ ਫਿਰ ਐਂ ਆਵਾਜ਼ਾਂ ਇਸ ਤਰ੍ਹਾਂ ਦੇ ਨਾਲ ਦੱਬੀਆਂ ਜਾ ਸਕਦੀਆਂ ਜਿਵੇਂ ਹਾਲਾਂਕਿ ਹਾਲੇ ਤੱਕ ਤਾਂ ਵੀ ਇਹ ਆ ਕਿ ਇੱਕ ਪਰਚੇ ਦੀ ਜਿਹੜੀ FIR ਉਹ ਸਾਹਮਣੇ, ਹਾਲਾਂਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਦੋ ਪਰਚੇ ਆ, ਤਿੰਨ ਪਰਚੇ ਆ, ਉਹ ਚੀਜ਼ ਹਜੇ ਸਾਹਮਣੇ ਨਹੀਂ ਕਿ ਹੋ ਸਕਦਾ ਕੋਈ ਮੋਹਾਲੀ ਦੇ ਵਿੱਚ ਵੀ ਪਰਚਾ ਹੋਵੇ। ਦਬਾਉਣ ਦੇ ਲਈ ਆ, ਡਰਾਉਣ ਦੇ ਲਈ ਆ ਇਹ ਚੀਜ਼ਾਂ?
ਬਿਲਕੁਲ, ਇਹ ਸਾਰਾ ਕੁਝ ਦਬਾਉਣ ਤੇ ਡਰਾਉਣ ਦੇ ਲਈ ਕੀਤਾ ਜਾ ਰਿਹਾ ਕਿ ਜੇਕਰ ਇਹ ਸਰਕਾਰ ਦੀ 3 ਸਾਲ ਦੀ ਜਾਂ 3 ਸਾਲ ਤੋਂ ਵੱਧ ਸਮੇਂ ਦੀ ਕੋਈ ਕਾਰਗੁਜ਼ਾਰੀ ਇਹੋ ਜਿਹੀ ਹੁੰਦੀ ਕਿ ਇਹਨਾਂ ਨੂੰ ਡਰ ਨਾ ਲੱਗਦਾ। ਇੱਕ ਵੀ ਕੰਮ ਇਹਨਾਂ ਨੇ ਕਿਹਾ ਸੀ, ਇਹਨਾਂ ਦੇ ਆਪਣੇ ਸਪੀਕਰ ਸਾਹਿਬ ਨੇ ਕਿ 4 ਮਹੀਨਿਆਂ 'ਚ ਅਸੀਂ ਚਿੱਟਾ ਖਤਮ ਕਰ ਦਾਂਗੇ। ਚੌਥਾ ਸਾਲ ਸ਼ੁਰੂ ਹੋ ਗਿਆ। ਹੁਣ ਉਹਨਾਂ ਦੇ ਜਿਹੜਾ ਹਫ਼ਤੇ 'ਚ 7 ਦਿਨ ਦਾ ਹਫ਼ਤਾ ਜਾਂ ਉਹਨਾਂ ਦਾ ਹਫ਼ਤਾ ਹੀ 365 ਦਿਨਾਂ ਦਾ ਹੈਗਾ, ਕਿ ਨਾ ਚਿੱਟਾ ਖਤਮ ਹੋਇਆ, ਨਾ ਚਿੱਟੇ ਨਾਲ ਹੋਣ ਵਾਲੀਆਂ Punjab 'ਚ ਮੌਤਾਂ ਖਤਮ ਹੋਈਆਂ। ਇਹਨਾਂ ਨੇ ਕਿਹਾ ਸੀ ਖੇਤੀ ਨੀਤੀ ਲਾਗੂ ਕਰਾਂਗੇ, ਕਿਸਾਨੀ ਦੀ ਹਾਲਤ ਬਦਲ ਦਾਂਗੇ, ਚੁਟਕੀ ਨਾਲ MSP ਦੇਵਾਂਗੇ। ਉਹ Punjab ਦੀ ਕਿਸਾਨੀ ਕਰਜ਼ੇ 'ਚ ਆ, ਮਤਲਬ ਉਸੇ ਤਰ੍ਹਾਂ ਖੁਦਕੁਸ਼ੀਆਂ ਕਰ ਰਹੀ ਹੈਗੀ ਆ। ਇਹਨਾਂ ਨੇ ਕਿਹਾ ਸੀ ਹਰਾਪਨ ਬੇਰੁਜ਼ਗਾਰਾਂ ਲਈ ਚੱਲੂਗਾ, ਬੇਰੁਜ਼ਗਾਰੀ ਉਸੇ ਤਰ੍ਹਾਂ ਦੀ ਹੈਗੀ ਆ, ਡਾਂਗਾਂ ਨਾਲ ਨਵਾਜਿਆ ਜਾਂਦਾ ਹਰ ਥਾਂ ਤੇ ਬੇਰੁਜ਼ਗਾਰਾਂ ਨੂੰ। ਤੇ ਫਿਰ ਜਦੋਂ ਸਰਕਾਰ ਹਰ ਪਾਸਿਓਂ ਫੇਲ ਹੋਈ ਹੈਗੀ, ਉਹ ਇੱਕ ਵੀ ਕੰਮ ਨਹੀਂ ਕਰ ਸਕੀਗੀ ਤੇ ਉਲਟਾ ਉਹ ਇਸ ਤਰ੍ਹਾਂ ਦੀ ਘਟੀਆ ਹਰਕਤਾਂ ਤੇ ਉਤਰੀ ਹੋਈ ਹੈਗੀ ਆ, ਤੇ ਉਹਨੂੰ ਲੱਗਦਾ ਵੀ ਸਾਡੀ ਕੋਈ ਹਰਕਤ ਨੂੰ ਨਸ਼ਰ ਵੀ ਨਾ ਕਰੇ, ਸਾਡੀ ਕਿਸੇ ਹਰਕਤ ਤੇ ਕੋਈ ਕਿੰਤੂ ਵੀ ਨਾ ਕਰੇ। ਇਸ ਤਰ੍ਹਾਂ ਦੀ ਜਿਹੜੀ ਇੱਕ ਇਹ ਤਾਨਾਸ਼ਾਹੀ ਰੁਝਾਨ ਹੈਗਾ। ਔਰ ਇਹਨਾਂ ਨੂੰ ਐ ਆ ਕਿ ਹੁਣ ਜਿਹੜਾ ਹੈਗਾ ਸੀ ਫਲੈਕਸਾਂ ਦੇ ਰਾਹੀਂ ਜਾਂ ਐਡਵਰਟਾਈਜ਼ਮੈਂਟ ਦੇ ਰਾਹੀਂ ਜਾਂ ਮੀਡੀਆ ਨੂੰ ਡਰਾ ਕੇ ਆਪਣੀ ਜਿਹੜੀ ਘਟੀਆ ਕਾਰਗੁਜ਼ਾਰੀ ਤੇ ਪਰਦਾ ਪਾ ਸਕਦੇ ਆ, ਇਹ ਪਰਦਾ ਜਿਹੜਾ ਹੈਗਾ ਉਹ ਪੈਣਾ ਨਹੀਂ ਹੈਗਾਗਾ। ਜਿਵੇਂ ਸੂਰਜ ਦੇ ਉੱਪਰ ਅੱਗੇ ਕੋਈ ਚੀਜ਼ ਨਹੀਂ, ਪਰਦਾ ਨਹੀਂ ਪਾਇਆ ਜਾ ਸਕਦਾ, ਸੂਰਜ ਤਾਂ ਸਾਰੇ ਹਨੇਰੇ ਨੂੰ ਪਛਾੜ ਕੇ ਚੜ੍ਹ ਆਉਂਦਾ ਹੈਗਾ। ਉਸੇ ਤਰ੍ਹਾਂ ਜਿਹੜੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਮਾੜੀ ਕਾਰਗੁਜ਼ਾਰੀ ਹੈਗੀ ਆ, ਉਹ ਜਿੰਨਾ ਮਰਜ਼ੀ ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕਰ ਲੈਣ, ਜਿੰਨੇ ਮਰਜ਼ੀ ਵੈਬ ਚੈਨਲ ਖਰੀਦ ਲੈਣ, ਠੀਕ ਹੈ, ਜਿੰਨਾ ਮਰਜ਼ੀ ਅਖਬਾਰਾਂ ਨੂੰ ਡਰਾ ਲੈਣ, ਅਖਬਾਰਾਂ 'ਚ ਆਪਣੀ ਮਰਜ਼ੀ ਦੇ ਬੰਦੇ ਰਖਾ ਲੈਣ, ਚੈਨਲਾਂ 'ਚ ਆਪਣੀ ਮਰਜ਼ੀ ਦੇ ਬੰਦੇ ਰਖਾ ਲੈਣ, ਪਰ ਇਹਦੇ ਬਾਵਜੂਦ ਵੀ Punjab ਦੇ ਮੀਡੀਆ 'ਚ ਇੱਕ ਹਿੱਸਾ ਇਹੋ ਜਿਹਾ ਹੈਗਾ ਜਿਹੜਾ ਉਹਨਾਂ ਦੀ ਇਸ ਜਿਹੜੀ ਲੋਕ ਵਿਰੋਧੀ ਕਾਰਗੁਜ਼ਾਰੀ ਹੈਗੀ ਆ, ਲੋਕ ਜਿਹੜੀ ਮੀਡੀਆ ਨੂੰ ਦਬਾਉਣ ਦੀ ਕਾਰਗੁਜ਼ਾਰੀ ਹੈਗੀ ਆ, ਉਹਦੇ ਬਾਵਜੂਦ ਵੀ ਸੱਚ ਜਿਹੜਾ ਬੋਲਦਾ ਰਹੂਗਾ। ਔਰ ਮਨਿੰਦਰਜੀਤ ਸਿੱਧੂ ਹੋਰਾਂ ਨੇ, ਉਹਨਾਂ ਦੇ ਚੈਨਲ ਨੇ ਇਹੀ ਕੰਮ ਕੀਤਾ, ਜਿਸ ਕਰਕੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਇਹ ਗੱਲ ਬਿਲਕੁਲ ਸਾਫ਼ ਆ ਕਿ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਹੈਗਾ, ਉਹਨਾਂ ਨੂੰ ਖੁਦ ਇਹ ਪਰਚਾ ਜਿਹੜਾ ਰੱਦ ਕਰਨ ਵਾਸਤੇ ਮਜਬੂਰ ਆ ਉਹ ਹੋਣਾ ਪਊਗਾ।
ਜਿਵੇਂ ਬਾਈ ਪਰਚੇ ਦੇ ਵਿੱਚ ਵੀ ਕਿਹਾ ਗਿਆ ਕਿ ਜਾਣ ਬੁੱਝ ਕੇ ਲੋਕ ਆਵਾਜ਼ ਟੀਵੀ ਮਨਿੰਦਰਜੀਤ ਸਿੱਧੂ ਤੇ ਇੱਕ ਹੋਰ ਸੱਜਣ ਦਾ ਨਾਮ ਆ ਕਿ ਉਹਨਾਂ ਦੇ ਵੱਲੋਂ ਜਾਣਬੁੱਝ ਕੇ ਬਦਨਾਮ ਕਰਨ ਦੇ ਲਈ ਐਸਾ ਕੁਝ ਕੀਤਾ ਗਿਆ। ਕੀ ਮੰਨਦੇ ਹੋ ਕਿ ਜਿਨ੍ਹਾਂ ਦਾ ਨਾਮ ਲਿਆ ਗਿਆ, ਜਿਹੜਾ ਔਰਤਾਂ ਦੇ ਨਾਮ ਤੇ ਭੱਦੀ ਸ਼ਬਦਾਵਲੀ ਵਰਤੀ ਗਈ, ਉਹਨਾਂ ਦੀ ਬਦਨਾਮੀ ਨਹੀਂ ਸੀ? ਜੇਕਰ ਉਸ ਚੀਜ਼ ਲੋਕਾਂ ਦੇ ਸਾਹਮਣੇ ਨਸ਼ਰ ਹੋਈ, ਜੱਗ ਜ਼ਾਹਰ ਹੋਈ, ਤਾਂ ਉਹ ਇੱਕ ਐਮਐਲਏ ਦੀ ਬਦਨਾਮੀ ਹੋ ਗਈ।
ਇਹਦਾ ਮਤਲਬ ਤਾਂ ਇਹ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਉਹ ਇਹੀ ਸਮਝਦੇ ਕਿ ਇਸ ਪੰਜਾਬ ਦੇ ਵਿੱਚ 2.75 ਕਰੋੜ ਦੀ ਜਿਹੜੀ ਆਬਾਦੀ ਹੈਗੀ ਆ, ਉਹਦਾ ਜਿਹੜਾ ਅੱਧਾ ਹਿੱਸਾ, ਜਿਨ੍ਹਾਂ ਨੂੰ ਕਹਿੰਦੇ ਅਸੀਂ ਬਹੁਤ ਸਨਮਾਨ ਦੇਣਾ, ਚੜੇ ਮਹੀਨੇ 1000 ਰੁਪਏ ਉਹਨਾਂ ਦੇ ਖਾਤਿਆਂ 'ਚ ਪਾਊਗਾ, ਠੀਕ ਆ, ਉਹਨਾਂ ਨੂੰ ਇਹੋ ਜਿਹਾ ਸਨਮਾਨ ਦੇ ਰਹੇ ਅੱਧੇ ਹਿੱਸੇ ਨੂੰ ਕਿ ਉਹਨਾਂ ਬਾਰੇ ਅੱਤ ਦਰਜੇ ਦੀ ਘਟੀਆ ਸ਼ਬਦਾਵਲੀ ਵਰਤ ਰਹੇ ਹੈਗੇ।
ਹੂੰ ਹੂੰ ਬਿਲਕੁਲ
ਯਾਨੀ ਕਿ ਜੇ ਕੋਈ ਬੰਦਾ 1.5 ਕਰੋੜ ਆਬਾਦੀ ਦੇ ਵਾਸਤੇ, 1.5 ਕਰੋੜ ਤੋਂ ਵੱਧ ਆਬਾਦੀ ਦੇ ਵਾਸਤੇ ਮਤਲਬ ਇੰਨੀ ਘਟੀਆ ਸ਼ਬਦਾਵਲੀ ਵਰਤ ਰਿਹਾ ਹੈਗਾ, ਉਹਨੂੰ ਇਹ ਲੱਗਦਾ ਕਿ ਉਹ ਔਰਤਾਂ ਦੀ ਕੋਈ ਇੱਜ਼ਤ ਨਹੀਂ ਹੈ, ਇੱਜ਼ਤ ਸਿਰਫ 94 ਲੋਕਾਂ ਦੀ ਆ। ਪਰ ਉਹ 94 ਲੋਕਾਂ ਨੂੰ, 94 ਲੋਕਾਂ ਚੋਂ Balkar Sidhu ਇੱਕ ਖੁਦ ਆ, ਠੀਕ ਆ, ਉਹਨਾਂ ਨੂੰ ਖੁਦ ਇਹ ਪਤਾ ਹੋਣਾ ਚਾਹੀਦਾ ਕਿ ਉਹ ਵੀ ਜਿਹੜਾ ਹੈਗਾ ਲੋਕਾਂ ਦੇ ਕਰਕੇ ਹੀ ਹੈਗੇ ਆ। ਪਰ ਇਹ ਜਿਹੜੀ ਵੀ ਇਹਨਾਂ ਨੇ ਹਰਕਤ ਕੀਤੀ ਆ, ਅਸੀਂ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਅਸੀਂ 28 ਯਾਨੀ ਕਿ ਫਰਵਰੀ ਨੂੰ ਠੀਕ 12 ਵਜੇ ਬਠਿੰਡੇ ਜਿਹੜਾ ਹੈਗਾ ਟੀਚਰਸ ਹੋਮ ਮੀਟਿੰਗ ਕਾਲ ਕੀਤੀ ਆ।
ਜੀ
ਉਹਦੇ 'ਚ ਅਸੀਂ ਪੰਜਾਬ ਦੀਆਂ ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ ਨੇ, ਉਹ 'ਚ ਕਿਸਾਨ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਦੀਆਂ ਨਾਲ ਜੁੜੀਆਂ ਜਥੇਬੰਦੀਆਂ ਨੇ, ਹੋਰ ਜਿੰਨੀਆਂ ਵਿਦਿਆਰਥੀ ਨੌਜਵਾਨਾਂ ਦੀਆਂ, ਮੁਲਾਜ਼ਮਾਂ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਸਾਰਿਆਂ ਨੂੰ ਅਸੀਂ ਮੀਟਿੰਗ 'ਚ ਪਹੁੰਚਣ ਦਾ ਕੱਲ੍ਹ ਨੂੰ ਫੋਨ ਕਰਕੇ ਵੀ ਸੁਨੇਹਾ ਲਾਵਾਂਗੇ, ਖੁੱਲ੍ਹਾ ਸੱਦਾ ਵੀ ਦਿੰਦੇ ਆ ਕਿ 28 ਫਰਵਰੀ ਨੂੰ ਠੀਕ 12 ਵਜੇ ਆਪਾਂ ਟੀਚਰਸ ਹੋਮ ਜਿਹੜਾ ਬਠਿੰਡਾ ਹੈਗਾ ਉੱਥੇ ਮੀਟਿੰਗ ਕਰਾਂਗੇ। ਔਰ ਇਸ ਜਿਹੜੀ ਜੇ ਮਨਿੰਦਰਜੀਤ ਸਿੱਧੂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਦੇ ਪੰਜਾਬ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਚੇਤੇ ਰੱਖਣਾ ਚਾਹੀਦਾ ਕਿ ਇਹਦੇ ਨਤੀਜੇ ਜਿਹੜੇ ਠੀਕ ਨਹੀਂ ਨਿਕਲਣਗੇ। ਔਰ 28 ਫਰਵਰੀ ਨੂੰ ਅਸੀਂ ਇਹਦੇ ਤੇ ਜਿਹੜਾ ਹੈਗਾ ਉਹ ਸੰਘਰਸ਼ ਦਾ ਪ੍ਰੋਗਰਾਮ ਜਿਹੜਾ ਹੈਗਾ ਬਠਿੰਡੇ ਦੇ ਵਿੱਚ ਉਹ ਉਲੀਕਾਂਗੇ।
ਜੀ ਬਾਈ, ਸਮਾਂ ਤੋਂ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ ਬਹੁਤ।
ਮੇਰੇ ਨਾਲ ਬਾਈ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਸੀ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਹੈ। ਮੈਂ ਜੁੜੇ ਰਹੋ ਆਰਐਮਈ ਟੈਲੀਵਿਜ਼ਨ ਦੇ ਨਾਲ। ਹੁਣ ਆਪਣੇ ਦੋਸਤ ਜਸ ਕਰੇ ਬੰਦੇ ਹੋ ਇਜਾਜ਼ਤ। ਧੰਨਵਾਦ ਜੀ।